ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਭਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ सास सास मन नाम समारे ए बिसराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे बिनस जाए परमाई अड़ंद रूप रयो सब मदे जतकत पे खोजाई ਤੁਮ੍ਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਉਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਭਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਧ ਰੂਪ ਰਵਿਓ ਸਭ ਮਦੇ ਜਦਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਰ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੈ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੂਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪੌਰ ਗੋਸਾਈ ਕੋਟ ਸੁਖ ਅਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤਾੰਗਾਈ ਤਨਾਸਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਓ tumri kirpa te moh man chute bin sajaye parmai adand roop ravyo sab made jat kat pe kho jai tum dayal kirpal kirpa nid patid pavar go sai kot sukh anand raj pae mukte nimkh bulai jap taap bhagat sa puri ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ गुण गोविंद जस गाई सास सास मन नाम समारे ए बिसराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे बिनस जाए परमाई ਅੜੰਦੇ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਗੋਸਾਈ ਕੋਟ ਸੁਖ ਅਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ सास सस मन नाम समारे ए बिसराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे बिनस जाए परमई अड़ंद रूप रवयो सब मदे जतकत पेखो जाई ਤੁਮ੍ਹ ਦੇ ਆਲਾ ਕਿਰਪਾਲ ਕਿਰਪਾ ਨਿਦ ਪਤਿ ਦੇ ਪਾਵਰ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ प ताप भॻत सूरी जो प्रभ क मन पाई नाम जपत कृष्ण सबू जी है नान तिपती तनसरी मह्ला पंजवां पाणी पखा पीसो संत आग गुण गोबिंदसगाई सस सास मन नाम समारै ए बिश्राम निद पाई ਕ੍ਰਪਾ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਦ ਧਿਆਈ ਰਹਾ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦ ਰੂਪ ਰਵਿਓ ਸਭ ਮਦੇ ਜਦਕਤ ਪੇਖੋ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਰ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀ ਜੇ ਮੇਰੇ ਠਾਕੁਰ ਸਦਾ ਸਦਾ ਤੁਦ ਧਿਆਈ ਰਹਾ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਰ ਗੋਸਾਈ कोट सुख आनंद राज पाए मुक्ते निमख बुलाई जाप ताप भगत सा पूरी जो प्रभु के मन पाई नाम जप्त तृष्णा सब जी है नानक तृप्त अंगाई जाप ताप भगत सा पूरी जो प्रभु के मन पाई नाम जप्त तृष्णा सब जी है नानक तृप्त अंगाई तना श्री मोहल्ला पंचवा पानी पखा पीसो संता गए गुण गोविंद जस गाई सास सास मन नाम समारे ए विश्राम निद पाई तुम करो दया मेरे सई ऐसी मत दीजे मेरे ठाकुर सदा सदा तुद त्याई रहाओ tumri kripa te moh man chute bin sajaye parmai arand roop ravyo sab made jat kat pekho jai tum deyal kripal kripa nid patid pavan gosai kot sukh anand raj paaye mukte nimkh bulai jap taap bhagat sa puri ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ Jap taap bhagat sa puri jo prabh ke man pai naam japta trishna sab ji hai nanak tript gai tana sri mahalla panjwa pani pakha piso santa ge गुण गोविंद जस गाई सास सास मन नाम समारे ए बिराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहा तुमरी कृपा ते मोह मन छूटे बिनस जाए परमाई ਅੜੰਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਰ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤੰ ਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਭਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤੰ ਗਾਈ ਕਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ सास सास मन नाम समारे ए बिराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे बिनस जाए परमई अड़ंद रूप रवयो सब मदे जतकत पे खोजाई ਤੁਮ੍ਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਉਰ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਭਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤਾ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਉ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਰ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੂਦ ਧਿਆਈ ਰਹਾਉ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਉਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤੰ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ नानक तृप्त अंगाई तना श्री मोहल्ला پنجवा पानी पखा पीसो संता गए गुण गोविंद जस गाई सास सास मन नाम समारे ए बिराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ tumri kripa te moh man chute bin sajaye parmai andar roop ravyo sab made jat kat pe kho jai tum deyal kripal kripa nid patid pawar gosai kot sukh anand raj paaye mukte nimkh bulai ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਥ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪੌਰ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੇ ਮਨ ਪਾਈ नाम जपत कृष्ण सबू जी है नानक तिप्तप भगत सूरी मन पाई नपत कृष्ण सबू जी है नानक त्रिप्त गाई तनास महला पंजवाणी पखा पीसो संत आग गुण गोविंद जसगाई सास सास मन नाम समारे ए बिराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे बिनस जाए परमई अड़ंद रूप रवयो सब मदे जतकत पेखो जाई ਉਮਦਾ ਆਲਾ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ प ताप भॻत सूरी जो प्रभ क मन पाई नाम जपत कृष्ण सबू जी है नान तृपतरी माणी पखा पीसो संत आग गुण गोविंद जसगाई सास सास मन नाम समारै ए बिश्राम निद पाई ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਦ ਪਤਿ ਦੇ ਪਾਵਣ ਗੋਸਾਈ ਕੋਟ ਸੁਖ ਅਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤੰ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੂਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਰ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤੰ ਗਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾਗੈ ਗੁਣ ਗੋਵਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੈ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਓ tumri kirpa te moh man chute bin sajaye parmai and rup ravyo sab made jat kat pe kho jai tum deyal kirpal kirpa nid patid pawar gosai kot sukh anand raj pae mukte nimkh bulai ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪੋ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤੰ ਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਭਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤੰ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ सास सास मन नाम समारे ए बिसराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे बिनस जाए परमई अड़ंद रूप रयो सब मदे जतकत पे खोजाई ਤੁਮ੍ਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤੰ ਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ